ਜਿਵੇਂ ਹੋਇਆ ਜੀ ਦੇਖੋ ਜੀ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਵੀ ਪੰਜਾਬ ਦੀ ਧਰਤੀ ਨੂੰ ਕੁਝ ਵੀ ਕੋਈ ਮਾੜੇ ਅਨਸਰ ਕਰਨ ਦੀ ਜਿਹੜੀ ਨੀਤਨਾ ਕੁਸ਼ੀਸ਼ ਕਰਨੀ ਨਹੀਂ ਆਈਡੀ ਕਰਨਗੇ ਕੋਈ ਟੈਰਰਿਜ਼ਮ ਫਲਾਉਣ ਦੀ ਕੋਸ਼ਿਸ਼ ਕਰਨਗੇ ਕੋਈ ਵੀ ਐਦਾਂ ਦੀਆਂ ਗਤੀਵਿਧੀਆਂ ਕਰਨਗੇ ਅਸੀਂ ਉਹਨਾਂ ਨੂੰ ਸਖਤ ਸ਼ਕਤੀ ਨਾਲ ਕਾਰਵਾਈ ਕਰਾਂਗੇ ਉਹਨਾਂ ਦੇ ਇਸੇ ਲਈ ਤਹਿਤ ਸਾਡੀ ਸਾਡੀ ਪੁਲਿਸ ਨੂੰ ਕੱਲ ਇਨਫੋਰਮੇਸ਼ਨ ਮਿਲੀ ਕਿ ਜੀਵਨ ਫੌਜੀ ਜਿਹੜਾ ਹੈਗਾ ਫੋਰਨ ਬੇਸਡ ਟੈਰਰਿਸਟ 엘ਮੈਂਟ ਹੈਗਾ ਉਹਦੇ ਇੱਕ ਮੋਡਿਊਲ ਦੇ ਤਹਿਤ ਸਾਡੇ ਕੋਲੇ ਇਨਫੋਰਮੇਸ਼ਨ ਆਈ ਕਿ ਇਹ 4-5 ਜਣਿਆਂ ਦਾ گروਹ ਬਣਿਆ ਹੋਇਆ ਹੈ ਜਿਹੜੇ ਕਿ ਇਹ ਇਹਨਾਂ ਕੋਲ ਐਕਸਪਲੋਸਿਵ ਵੀ ਹੈਗੇ ਨੇ ਇਹਨਾਂ ਕੋਲ ਮਾਰੂ ਹਥਿਆਰ ਵੀ ਹੈਗੇ ਨੇ ਤੇ ਜਿਹੜੇ ਮਾੜੇ ਕੰਮ ਕਰਨ ਦੇ ਸਰਾਕਚ ਨੇ ਤੇ ਇਹਨਾਂ ਨੇ ਪਹਿਲਾਂ ਵੀ ਮਾੜੇ ਕੰਮ ਕੀਤੇ ਨੇ ਉਸੇ ਲੜੀ ਤਹਿਤ ਫਿਰ ਅਸੀਂ ਇੱਕ ਐਫਆਰ ਨੰਬਰ 58 ਸਾਡਾ 345 ਐਕਸਪਲੋਸਿਵ ਐਕਟ ਤੇ ਯੂਏਪੀਏ ਦੇ ਅੰਡਰ ਅਸੀਂ ਪੀਐਸ ਰਮਦਾਸ ਕਲਰ ਰੱਤੀ ਰਜਿਸਟਰ ਕੀਤੀ ਤੇ ਸਾਨੂੰ ਜਦੋਂ ਇਹ ਸਾਨੂੰ ਏਜੰਸੀਜ਼ ਨੇ ਵੀ ਸਾਨੂੰ ਇਨਟੀਮੀਟ ਕੀਤਾ ਇਹਦੇ ਬਾਰੇ ਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਕਿ ਇਹ ਜੋ ਦੋਸ਼ੀ ਨੇ ਇਹ ਐਕਟਿਵ ਹੱਤੇ ਚੱਲਦੇ ਜਾ ਰਹੇ ਨੇ ਸਾਡੀਆਂ ਟੀਮਜ਼ ਬੜੀਆਂ ਹੀ ਮਾਈਨੂਟਲੀ ਇਹਨਾਂ ਨੂੰ ਫਾਲੋ ਕਰ ਰਹੀਆਂ ਸੀਗੀਆਂ ਤੇ ਇੱਥੇ ਮੈਨੂੰ ਦੱਸਿਆ ਗਿਆ ਹੈ ਕਿ ਇੱਥੇ ਰਮਦਾਸ ਇਲਾਕੇ ਵਿੱਚ ਇਹ ਦੋਸੀ ਜਦੋਂ ਜਾ ਰਹੇ ਸੀਗੇ ਸਾਡੀ ਟੀਮਾਂ ਤੇ ਇਹ ਦੋ ਜਿਹੜੇ ਦੋਸ਼ੀ ਨੇ ਇਹਨਾਂ ਦੋਸ਼ੀਆਂ ਦਾ ਨਾਂ ਹੈਗਾ ਜੀ ਲਵਪ੍ਰੀਤ ਸਿੰਘ ਉਰਫ ਲਵ ਅਤੇ ਵਿਸ਼ਾਲ ਮਸੀਹ ਉਰਫ ਮੰਗਲ ਇਹ ਦੋਵੇਂ ਜਾਫਰਕੋਟ ਥਾਣਾ ਜਨਾਲਾ ਦੇ ਵਾਸੀ ਨੇ ਜੀ ਇਹ ਦੋਨਾਂ ਨੂੰ ਜਦੋਂ ਸਾਡੀ ਟੀਮ ਨੇ ਰੋਕਿਆ ਤੇ ਇਹਨਾਂ ਨੇ ਸਾਡੀ ਟੀਮ ਤੇ 6 ਫਾਇਰ ਕੀਤੇ ਨੇ ਜੀ ਆਪਣੀਆਂ ਪਿਸਟਲਸ ਤੋਂ ਇੱਕ ਜਗਾਨਾ 9mm ਪਿਸਟਲ ਇੱਕ ਬਲੌਕ 9mm ਪਿਸਟਲੇ ਕਾਫੀ ਸਫਿਸਟੀਕੇਟਿਡ ਵੈਪਨਸ ਨੇ ਇਨੰਨ ਤੋਂ ਇਨੰਨੇ 6 ਸੱਡੇ ਲਾਜ਼ਮਾ ਤੇ ਫਾਇਰ ਕੀਤੇ ਜਿਹੜੇ ਚੋ ਇੱਕ ਫਾਇਰ ਸਾਡੀ ਪੁਲਿਸ ਦੀ ਜਿਹੜੀ ਵਹੀਕਲ ਹੈ ਉਹਦੇ ਤੇ ਵੀ ਲੱਗਿਆ ਬਹੁਤ ਹੀ ਨੈਰੋਲੀ ਸਾਡੀ ਟੀਮ ਨੇ ਐਸਕੇਪ ਕੀਤਾ ਤੇ ਜਵਾਬੀ ਫਾਇਰ ਦੇ ਦੌਰਾਨ ਇਹਨਾਂ ਦੇ ਦੋਵਾਂ ਦੇ ਇੱਕ ਦੇ ਦੋਨੋਂ ਦੋਨਾਂ ਦੀਆਂ ਲੱਤਾਂ 'ਚ ਇਹਨਾਂ ਦੇ ਇੰਜਰੀ ਆਈ ਹੈ ਦੋਵਾਂ ਦੇ ਗਨਸ਼ੌਟ ਇੰਜਰੀ ਹੈਗੀ ਹੈ ਪਤਾ ਲੱਗਾ ਕਿਹੜੀ ਵਾਅਦਾ ਤਨ ਅੰਜਾਮ ਦਿੱਤਾ ਸੀ ਹੁਣ ਤੱਕ ਕੋਈ ਜਾਂਚ ਦਰਾਂ ਕੋਈ ਪਤਾ ਲੱਗਾ ਨਹੀਂ ਇਹ ਜੀ ਜਿਹੜੀਆਂ ਸਾਨੂੰ ਸਾਡੇ ਮੁਤਾਬਿਕ ਇਨਫੋਰਮੇਸ਼ਨ ਸਿਗੀਆਂ ਹੈ ਨਾ ਕੋਈ ਕਾਫੀ ਮਾਰੂ ਹਥਿਆਰ ਸਿਗੇ ਇਹਨਾਂ ਕੋਈ ਐਕਸਪਲੋਸਿਵ ਵੀ ਸਿਗੇ ਤੇ ਬਾਕੀ ਹੁਣ ਜਿਵੇਂ ਇਹਨਾਂ ਨੂੰ ਅਸੀਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਇਹਨਾਂ ਨੂੰ ਇੱਕ ਵਾਰੀ ਹਸਪੀਟਲਾਈਜ਼ ਕੀਤਾ ਹੈ ਤੇ ਇਹਨਾਂ ਤੋਂ ਜਿਹੜੀ ਵੀ ਇਨਫੋਰਮੇਸ਼ਨ ਅਸੀਂ ਐਕਸਟ੍ਰੈਕਟ ਕਰਾਂਗੇ ਕਿ ਇਹਨਾਂ ਕੋਲ ਹੋਰ ਕੀ ਕੀ ਸਮਾਨ ਹੈ ਹਥਿਆਰ ਹੈਗੇ ਆ ਇਹਨਾਂ ਦੇ ਸਾਥੀ ਕੌਣ ਨੇ ਇਹ ਸਾਨੂੰ ਉਮੀਦ ਹੈ ਇਹਨਾਂ ਦੇ ਜਿਹੜੇ ਬਾਕੀ ਦੇ ਸਾਥੀ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਸਰ ਬਾਰਡਰ ਏਰੀਆ ਚ ਕਮਰੇ ਲੱਗਦਾ ਕੋਈ ਕਨਸਾਈਨਮੈਂਟ ਲੈਣ ਆ ਸਕ ਆਏ ਹੋਣਗੇ ਕਿਉਂਕਿ ਨੌਂਦੀ ਮੂਮੈਂਟ ਹੁੰਦੀ ਬਿਲਕੁਲ ਜੀ ਜਿਹੜੀਆਂ ਸਾਡੇ ਕੋਲ ਦੁਪਹਿਰ ਦਾ ਟਾਈਮ ਇਨਫੋਰਮੇਸ਼ਨ ਸੀਗੀ ਕਿ ਸਨ ਏਜੰਸੀਜ਼ ਨਾਲ ਜੀ ਅਸੀਂ ਤਾਂ ਪੁਨਰ ਪਿਸਟਲ ਆਏ ਵੀ ਆ ਸਕਦੇ ਆਏ ਹੋਣਗੇ ਗੁਡਰ ਪਰ ਮਾੜੀਆਂ ਗਤੀਵਿਧੀਆਂ ਚ ਇਨਵੋਲਡ ਸੀਗੇ ਤੇ ਇਹਨਾਂ ਨੇ ਏਸੀ ਇਲਾਕੇ ਚ ਜਿਹੜੀ ਐਕਸਟਰਸ਼ਨ ਕਾਲਸ ਜਿਹੜੀਆਂ ਜੀਵਨ ਫੌਜੀ ਇਹਨਾਂ ਦਾ ਆਪਣੇ ਆਪ ਨੂੰ ਕਹਿੰਦਾ ਹੈਗਾ ਉਹ ਟੈਰਰਿਸਟ 엘ਮੈਂਟ ਹੈਗਾ ਤੇ ਇਹ ਬੇਸਿਕਲੀ ਜਿਹੜੇ ਹੈਗੇ ਉਹਦੇ ਕਹਿਣ ਤੇ ਇਹਨਾਂ ਨੇ ਇਲਾਕੇ 'ਚ دہشت ਫਲਾਉਣ ਦੀ ਕੋਸ਼ਿਸ਼ ਕਰਨੀ ਸੀ ਬਟ ਸਾਡੀ ਬਹੁਤ ਹੀ ਬਹਾਦਰੀ ਨਾਲ ਸਾਡੀ ਟੀਮ ਨੇ ਸਾਡੇ ਡੀਐਸਪੀ ਸਾਹਿਬ ਨੇ ਆਪ ਅੱਗੇ ਹੋ ਕੇ ਇਹਨਾਂ ਨੂੰ ਨਾਲ ਇਹਨਾਂ ਨੂੰ ਕਾਬੂ ਕੀਤਾ ਪਿਛਲੇ ਦਿਨ ਇਸ ਮਿਸਿੰਗ ਮਿਲਿਆ ਉਹਨਾਂ ਨਾਲ ਕੋਈ ਸੰਬੰਧ ਹੈਗਾ ਨਾ ਜਿਹੜਾ ਤੱਕ ਬੱਲਾ ਤੋਂ ਮਿਲਿਆ ਜੀ ਸਾਨੂੰ ਕਾਫੀ ਹਿੰਟ ਹੈਗੇ ਨੇ ਸਾਨੂੰ ਉਮੀਦ ਹੈ ਕਿ ਇਹਦੇ 'ਚ ਸਾਨੂੰ ਹੋਰ ਵੀ ਤੱਕ ਅਸੀਂ ਇਹ ਜਾ ਕੇ ਕੁਝ ਨਾ ਕੁਝ ਜ਼ਰੂਰ ਇਹਨਾਂ ਤੋਂ ਕਰਾਂਗੇ ਇਹਨਾਂ ਦੇ ਸਾਥੇ ਤੋਂ ਵੀ ਕੁਝ ਕੁਝ ਕਰਾਂਗੇ ਸਾਨੂੰ ਉਮੀਦ ਹੈ ਕਿ ਕਾਫੀ ਵੱਡੀਆਂ ਇਹਨਾਂ ਤੋਂ ਰਿਕਵਰੀਜ਼ ਹੋਣਗੀਆਂ ਪਿਸਟਲ ਮਿਲੇ ਲੱਗਦਾ ਹੈ ਵੀ ਬਾਰਡਰ ਪਰਤ ਵਾਈ ਹੋ ਸਕਦੀ ਬਿਲਕੁਲ ਜੀ ਜਿਹੜੇ ਅਸੀਂ ਪਿਛਲੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਅਸੀਂ ਜਿਹੜੀ ਰਿਕਵਰੀਜ਼ ਕਰ ਰਹੇ ਹਾਂ ਪਗੜੇ ਲੋਕਾਂ ਬੜੀ ਸਾਡੇ ਕੋਲ ਪਿਸਟਲਜ਼ ਆ ਰਹੀਆਂ ਨੇ ਜਿਹੜੀਆਂ ਸਫਿਸਟੀਕੇਟਿਡ ਵੈਪਨਜ਼ ਆ ਰਹੇ ਨੇ ਇਹ ਜਿਹੜੀਆਂ ਸਾਰੀਆਂ ਪਿਸਟਲਜ਼ ਨੇ ਉਹ ਉਸੇ ਤਰੀਕੇ ਦੀਆਂ ਪਿਸਟਲਜ਼ ਨੇ ਜ਼ਿਕਾਨਾ ਪਿਸਟਲ ਤੇ ਲਾਈਨ ਹੈ ਮੈਨੂੰ ਬਲੌਕ ਪਿਸਟਲ ਜਿਹੜੀ ਹੈ ਠੀਕ